ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਆਏ ਸੀਗੇ ਸਿੱਧਵਾਂ ਸਕੂਲ ਤੇ ਟਾਈਮ ਹੋ ਗਿਆ ਵਾ 4:30 ਦਾ ਤੇ ਬਾਕੀ ਤਾਂ ਘਰੇ ਚਲੇ ਗਏ ਸਹਿ ਸਾਹਿਬ ਹੋਣੀ, ਪਰਨੀਤ ਵੀ। ਤੇ ਗੁਰਨੀਤ ਗਈ ਹੋਈ ਸੀ ਸਕੂਲ ਵੱਲੋਂ ਖੇਡਣ ਅੱਜ। ਜਗਰਾਉਂ ਗਏ ਸੀ ਪੁੱਤ?
ਹਾਂਜੀ।
ਕਿਵੇਂ ਰਿਹਾ?
ਵਧੀਆ।
ਗੁੱਡ? ਹਾਂ, ਕਿਹੜਾ ਕਿਹੜਾ ਇਹ? ਇੱਕ ਤਾਂ ਗੋਲਡ ਲੱਗਦਾ ਮੈਨੂੰ ਯੈਲੋ ਵਾਲਾ ਤੇਰਾ।
ਹਾਂ, ਇੱਕ ਸੈਕਿੰਡ ਦਾ, ਇੱਕ ਫਸਟ ਪੋਜੀਸ਼ਨ ਦਾ।
ਤੇ ਕਿਹੜਾ ਕੈਂਪ ਸੀਗਾ ਕੰਪੀਟੀਸ਼ਨ ਤੁਹਾਡਾ?
ਰਨਿੰਗ ਦਾ ਸੀਗਾ, ਹੋਰ ਸੀਗਾ ਲੌਂਗ ਜੰਪ ਦਾ ਤੇ ਇੱਕ ਗੋਲਾ ਸੁੱਟਣਾ ਹੁੰਦਾ ਜਿਹਦੇ ਚ।
ਅੱਛਾ, ਇਹ ਰੇਸ ਚੋਂ ਮਿਲਿਆ ਫਿਰ ਤੈਨੂੰ?
ਹਾਂ, ਇੱਕ ਰਿਲੇ ਚੋਂ ਮਿਲਿਆ ਸੈਕਿੰਡ ਤੇ ਇੱਕ ਲੌਂਗ ਜੰਪ ਚੋਂ ਫਸਟ।
ਤੇ ਰੇਸ ਜਿਹੜੀ ਸੀਗੀ 100 ਮੀਟਰ ਸੀਗੀ?
ਹਾਂ।
ਉਹ ਚ ਪਿੱਛੇ ਰਹਿ ਗਈ?
ਉਹ ਚ ਪਿੱਛੇ ਸੀ।
ਅੱਛਾ, ਉਹ ਥਰਡ ਵੀ ਨਹੀਂ ਆਈ ਜਾਣੀ। ਕਿੰਨੀ ਪਿੱਛੇ ਰਹਿ ਗਈ?
ਉਹ ਤਾਂ ਮੈਨੂੰ ਵੀ ਨਹੀਂ ਪਤਾ।
ਦੇਖਿਆ ਮੈਂ ਤੈਨੂੰ
ਲਾਸਟ ਸੈਕਿੰਡ ਸੀ।
ਨਹੀਂ, ਉਹ ਤਾਂ ਲਾਸਟ ਹੈ ਵੀ ਮੂਹਰੇ ਫਿਰ ਕਿੰਨੇ ਤੇਰੇ ਤੋਂ ਨਿਕਲ ਗਏ, ਚਾਰ ਕਿ ਪੰਜ ਜਾਂ ਕਿੰਨੇ ਨਿਕਲੇ? ਪਤਾ ਹੀ ਹੁੰਦਾ ਨਾ ਵੀ ਫਸਟ, ਸੈਕਿੰਡ, ਥਰਡ ਜਿਹੜੇ ਆਏ ਆ, ਵੀ ਉਦੋਂ ਵੱਧ ਸੀ ਤੇਰੇ ਮੂਹਰੇ ਕਿ ਵੀ ਉਹੀ ਸੀਗੇ?
ਸੀ, ਵੱਧ ਹੀ।
ਵੱਧ ਸੀ, ਤੂੰ ਵਿਚਾਲੇ ਸੀ ਕਿ ਪਿੱਛੇ ਸੀ?
ਪਿੱਛੇ।
ਫਿਰ ਤੈਨੂੰ ਭੱਜਣ 'ਚ ਨਹੀਂ ਹੈਗੀ ਤੂੰ ਕਾਮਯਾਬ ਹੋਣੀ।
ਅਗਰ ਤਾਂ ਹੀ ਦੂਜਾ ਮਿਲ ਗਿਆ।
ਅੱਛਾ, ਚਲੋ, ਹੁਣ ਕਦੋਂ ਆ ਫਿਰ ਅਗਲਾ ਕੰਪੀਟੀਸ਼ਨ?
ਹੁਣ ਤਾਂ ਪੇਪਰਾਂ ਪੂਪਰਾਂ ਤੋਂ ਬਾਅਦ ਕਰਾਉਣਗੇ।
ਤੇ ਦੂਜਾ ਹਜੇ ਕਦੋਂ ਚੱਲਦਾ ਤੁਹਾਡਾ ਵਾਲੀਬਾਲ ਕਿ ਬਾਸਕਟਬਾਲ ਆ?
ਵਾਲੀਬਾਲ।
ਵਾਲੀਬਾਲ ਚ ਸੀ ਤੂੰ, ਸ਼ੂਟਿੰਗ।
ਬਾਅਦ ਚੋਂ ਹੀ ਆਊਗਾ।
ਹੈਂ?
ਬਾਅਦ ਚੋਂ ਹੀ ਆਊ।
ਉਹ ਨਹੀਂ ਚੱਲਿਆ ਹਜੇ?
ਸਟੇਟ ਤੋਂ ਬਾਅਦ ਤਾਂ ਨੈਸ਼ਨਲ ਹੁੰਦਾ।
ਓਕੇ।
National, international.
ਠੀਕ ਆ, ਚਲੋ, ਵੈਰੀ ਗੁੱਡ। ਕਿਵੇਂ?
ਸਾਡੇ ਓਵਰਆਲ ਸਾਰੇ ਜਿਹੜੇ ਪੋਜੀਸ਼ਨਾਂ ਕੱਢੀਆਂ, ਪਹਿਲੇ ਤੇ ਸੱਤਿਆ ਭਾਰਤੀ ਆ, ਦੂਜੇ ਉਹਨਾਂ ਦਾ ਹੀ ਸਕੂਲ ਸੀ ਵਿੱਦਿਆ ਇੰਟਰਨੈਸ਼ਨਲ, ਤੀਜਾ ਸਾਡਾ ਸੀਗਾ ਓਵਰਆਲ ਚ।
ਕਿੰਨੇ ਸਕੂਲ ਆਏ ਸੀਗੇ?
ਵਾਹਵਾ ਸੀਗੇ, 8-10 ਕੁ ਸੀ, 10, 10।
ਓਕੇ। ਤੇ ਟੀਚਰ ਤਾਂ ਤੁਹਾਡੇ ਕਹਿੰਦੇ ਸੀਗੇ ਅਸੀਂ ਉੱਥੇ ਜਗਰਾਉਂ ਤੋਂ ਤੁਰਨ ਲੱਗੇ, ਫੋਨ ਲਾਉਂਗੇ, ਤਾਂ ਮੈਂ ਆਪਦੇ ਹਿਸਾਬ ਨਾਲ ਕੁਦਰਤੀ ਆ ਕੇ ਖੜ੍ਹ ਗਿਆ ਮੈਂ, ਮੈਨੂੰ ਹੋ ਗਏ 10-15 ਮਿੰਟ ਆਏ ਨੂੰ।
ਉਹ ਹਜੇ ਜਦੋਂ ਫੋਨ ਲਾਇਆ, ਉਦੋਂ ਹਜੇ ਸਾਨੂੰ ਮੈਡਲ ਮਿਲਣੇ ਸੀ। ਪਹਿਲਾਂ ਉਹਨੇ ਨੈਸ਼ਨਲ ਐਂਥਮ ਕਰਾਇਆ, ਫਿਰ ਅੱਧਾ ਘੰਟਾ ਬੈਠੇ ਰਹੇ, ਫਿਰ ਜਾ ਕੇ ਬੁਲਾਇਆ।
ਚਲੋ, ਕੋਈ ਗੱਲ ਨਹੀਂ, ਘੰਟਾ ਕੁ ਲੇਟ ਹੋਏ ਦੂਜੇ ਬੱਚਿਆਂ ਨਾਲੋਂ, 4:30 ਹੋਏ, 3:30 ਪਹੁੰਚਦੇ ਅੱਗੇ ਤੁਸੀਂ। ਚਲੋ, ਪਹੁੰਚ ਗਏ ਖੇਤ ਆਪਣੇ ਆਲੂ ਵਾਲੇ ਪਿੰਡ। ਤੇ ਦਿਨੇਸ਼ ਆਇਆ ਹੋਇਆ ਸੀ ਅੱਜ ਸਪਰੇਅ ਕਰਨ ਆਪਣੇ ਤੇਲੇ ਦੀ, ਤੇ ਨਾਲ M45 ਆ, ਇੰਟਰਾਕੋਲ ਬਾਇਰ ਦੀ ਆ ਜਿਹੜੀ, ਤੇ ਨਾਲ ਇੱਕ ਪੱਤਾ ਖੋਲ੍ਹਣ ਤੋਂ ਪਾਈ ਆ, ਤਿੰਨ ਦਵਾਈਆਂ ਪਾਈਆਂ ਆਪਾਂ ਤੇ ਕੰਮ ਖਿੱਚਿਆ ਗਿਆ। ਤੇ ਯੂਰੀਆ ਲਾ ਕੇ ਇਹਨੂੰ ਪਾਣੀ ਲਾਉਣਾ ਕੱਲ੍ਹ ਨੂੰ ਫੇਰ, ਤੇ ਕੰਮ ਸੈੱਟ ਆ। ਲਾਈਟ ਸੀਗੀ ਤੇ ਬਾਕੀ ਕਣਕ ਵੀ ਨਿਕਲਣ ਲੱਗ ਗਈ ਆ।
ਤੇ ਬਾਕੀ ਆਲੂ ਆਹ ਜਗ੍ਹਾ ਤੇ ਘੱਟ ਨਿਕਲੇ ਸੀਗੇ ਤੇ ਪਾਣੀ ਘੱਟ ਸੀਗਾ ਲੱਗਿਆ ਹੋਇਆ ਪਹਿਲਾਂ, ਤੇ ਹੁਣ ਆ ਗਏ ਆ ਮੂੰਹ ਤੇ ਸਾਰੇ। ਤੇ ਜਾਣੀ ਇੱਕ ਅੱਧੇ ਦਿਨ ਨੂੰ ਜਿਹੜੇ ਮਾੜੇ ਮੋਟੇ ਜਿਹੇ ਹੈਗੇ ਆ, ਇਹ ਵਿਹਲਾ ਜਿਹਾ ਜਗ੍ਹਾ, ਤੇ ਬਾਕੀ ਇਹ ਭਰ ਜਾਣੀ ਆ ਤੇ ਬਾਕੀ ਸਾਰੇ ਸੈੱਟ ਆ। ਤੇ ਯੂਰੀਆ ਲਿਆਏ ਸੀਗੇ, ਯੂਰੀਆ ਲਾਉਣੇ ਆ, ਦੂਜੀ ਡੋਜ਼ ਇਹਨੂੰ ਲਾ ਕੇ ਇਹਨੂੰ ਪਾਣੀ ਲਾਉਣਾ ਦੁਬਾਰਾ ਫੇਰ। ਤੇ ਬਾਕੀ ਕਣਕ ਲੱਗ ਗਈ ਆ ਨਿਕਲਣ। ਇਹਦੀ ਰੌਣੀ ਨਹੀਂ ਸੀ, ਇਹਦੀ ਗਿੱਲ ਸੀਗੀ, ਰੱਖੀ ਆਪਾਂ ਇਦਾਂ ਹੀ। ਤੇ ਇਹ ਭੁੱਬਲ ਜਿਹੀ ਆ, ਨਵਾਂ ਖੇਤ ਕਰਕੇ ਥੋੜ੍ਹੀ ਜਿਹੀ ਮੈਨੂੰ ਲੱਗਦਾ 2 ਦਿਨ ਲਊ ਵੱਧ ਇਹ। ਤੇ ਜਿਹੜੇ ਉਹ ਦੂਜੇ ਖੇਤ ਆ ਆਪਣਾ ਹਰਮਨ ਵਾਲਾ ਤੇ ਉਹਦਾ ਧੁੱਪ ਵਾਲੀ ਮੋਟਰ ਤੇ, ਤੇ ਉਹ ਥੋੜ੍ਹੀ ਵੱਧ ਦਿਖਾਈ ਦਿੰਦੀ ਐ ਇਹਦੇ ਨਾਲੋਂ। ਤੇ ਇਹ ਥੋੜ੍ਹੀ ਜਿਹੀ ਉਤਲਾ ਜਿਹੜਾ ਮੂੰਹ ਜਿਹਾ ਨਾ, ਇਹਦਾ ਰੰਗ ਜਿਹਾ ਬਣਿਆ ਨਹੀਂ ਇਹਦਾ ਖੇਤ ਦਾ ਹਜੇ, ਤੇ ਫਸੜ ਜਿਹੀ ਲੱਗਦੀ ਐ ਮਿੱਟੀ ਉੱਪਰੋਂ। ਤੇ ਛਾਵੇਂ ਤਾਂ ਦੀਂਹਦੀ ਆ ਜਿਵੇਂ ਸੁਬਾਹ ਦੇਖਦੇ ਆ ਆਪਾਂ। ਤੇ ਯਾਨੀ ਇਹ 2 ਕੁ ਦਿਨ ਉਦੋਂ ਬਾਅਦ ਧਾਰੀਆਂ ਬੰਨੂਗੀ ਮਤਲਬ ਪੂਰੀ। ਤੇ ਸੁਹਾਗਾ ਆਪਾਂ ਮਾਰਿਆ ਨਹੀਂ ਸੀ ਇਹ ਤੇ, ਧੁੱਪ ਵਾਲੀ ਮੋਟਰ ਤੇ ਸੁਹਾਗਾ ਮਾਰ ਕੇ ਵੱਟਾਂ ਪਾਤੀਆਂ ਸੀਗੀਆਂ ਤੇ ਇੱਥੇ ਸਾਰੇ ਖੇਤ ਤੇ ਨਹੀਂ ਮਾਰਿਆ ਸੀ ਸੁਹਾਗਾ। ਤੇ ਗਾਡਰੀ ਮਗਰ ਜਿਹੜਾ ਚੈਨਲ ਲੱਗਿਆ ਹੋਇਆ ਰੂਟਾਵੇਟਰ ਵਾਂਗੂ, ਤੇ ਉਹਦੀ ਸਫਾਈ ਕੀਤੀ ਹੋਈ ਆ ਸਾਰੀ। ਤੇ ਨਿਕਲਿਆ ਜੇ ਜਿਵੇਂ ਖੂੰਜੇ ਜਿਹੇ ਤੇ ਦੇਖਦੇ ਆ ਆਪਾਂ, ਤੇ ਪਰ ਵਿੱਚ ਉਹਦਾ ਰੰਗ ਚਿੱਟਾ ਜਿਹਾ ਕਰਕੇ ਨਾ ਮਿੱਟੀ ਦਾ, ਤੇ ਉਵੇਂ ਦਿਖਾਈ ਨਹੀਂ ਦਿੰਦੇ। ਜਿਵੇਂ ਇੱਧਰ ਸ਼ਾਮ ਆ, ਇੱਥੇ ਦਿੰਦੀ ਆ ਦਿਖਾਈ ਪੂਰੀ। ਤੇ ਦਿਨ ਵੀ ਹਜੇ ਥੋੜ੍ਹੇ ਹੋਏ ਆ, ਤੇ 4-5 ਦਿਨਾਂ ਤਾਈਂ ਧਾਰੀਆਂ ਬੰਨ੍ਹ ਆਉਣੀਆਂ ਨੇ ਪੂਰੀਆਂ। ਬਾਕੀ ਅੱਜ ਕਰਤੀ ਸਫਾਈ ਘਰ ਦੀ ਪੂਰੀ, ਵੱਢ ਟੁੱਕ ਕਰਤੀ ਬੂਟਿਆਂ ਦੀ, ਦਰਖਤਾਂ ਦੀ, ਸਾਰਿਆਂ ਦੀ। ਤੇ ਬਾਕੀ ਦਿਸਣ ਜਿਹਾ ਲਾਤਾ ਕੇਰਾਂ, ਤੇ ਘਾਹ ਰਹਿ ਗਿਆ, ਮਸ਼ੀਨ ਫੇਰਨ ਵਾਲੀ ਰਹਿ ਗਈ ਘਾਹ ਤੇ। ਤੇ ਬਾਪੂ ਜੀ ਲੱਗਿਆ ਹੋਇਆ ਧੁੱਪ ਦਾ ਆਨੰਦ ਲੈਣ। ਤੇ ਬਾਕੀ ਬਾਹਰ ਵੀ ਫਾਈਕਸ ਤੇ ਦੂਜੇ ਆਪਣੇ ਦਰਖਤ ਜਿਹੜੇ ਵੱਢ ਤੇ ਸਾਰੇ, ਕੇਰਾਂ ਬਾਲਣ ਕਰਤਾ ਤੇ ਭੇਜਦੇ ਆ ਕੱਲ੍ਹ ਨੂੰ ਉੱਥੇ ਖਾੜੇ। ਮੇਸੇ ਉਹਨਾਂ ਨੂੰ ਕਿਹਾ ਵੀ ਲੈ ਜਾਓ ਟਰਾਲੀਆਂ ਭਰ ਕੇ ਉੱਥੇ, ਤੇ ਪਹਿਲਾਂ ਵਾਲਾ ਵੀ ਵੱਢਿਆ ਪਿਆ ਵਾ। ਤੇ ਬਾਕੀ ਗਣੇਸ਼ ਚੱਕੀ ਜਾਂਦਾ, ਸਾਰੀ ਵੱਢ ਟੁੱਕ ਕਰਤੀ ਕੇਰਾਂ। ਰਾਹ ਜਿਹਾ ਰੁਕਿਆ ਪਿਆ ਸੀਗਾ ਤੇ ਥੱਲੇ ਥੱਲੇ ਜਿੱਥੇ ਤਾਈਂ ਹੱਥ ਜਾਂਦਾ ਛਾਂਗ ਛੰਗਈਆ ਕਰਤਾ ਤੇ ਹੁਣ ਨਿਕਲ ਜਾਣੇ 6 ਮਹੀਨੇ ਇਹਦੇ ਨਾਲ ਵਧੀਆ। ਤੇ ਆ ਵੀ ਕਾਫੀ ਸਿਰ ਜਿਹੇ ਦੇ ਉੱਪਰ ਆਏ ਹੋਏ ਸੀ ਫਾਈਕਸ, ਤੇ ਸਿੱਧੇ ਜਿਹੇ ਕਰਤੇ ਕੇਰਾਂ।
ਤੇ ਬਾਕੀ ਧੁੱਪ ਵਧੀਆ ਨਿਕਲੀ ਹੋਈ ਆ ਤੇ ਹਵਾ ਚੱਲਦੀ ਆ ਪੂਰੀ। ਤੇ ਬਾਕੀ ਲਾਸਟ ਵਾਲਾ ਕੰਮ ਹੀ ਸੀ ਤੇ ਗਣੇਸ਼ ਹੋਣਾਂ ਨੇ ਜਾਣਾ ਪਿੰਡ ਨੂੰ, ਮੇਸੀ ਨੇ ਵੀ, ਤੇ ਤਾਂ ਕਰਕੇ ਕੰਮ ਫਿਰ ਸਫਾਈ ਵਾਲਾ ਵੀ ਨਿਬੇੜਤਾ ਨਾਲ ਹੀ। ਤੇ ਅੱਜ ਲੱਗੇ ਹੋਏ ਆ ਜਾਣੀ 7 ਕੁ ਵਜੇ ਦੇ ਸਵੇਰ ਦੇ ਹੀ ਕਚਰ ਬਚਰ ਜਿਹਾ ਕਰਨ ਤੇ ਜਾਣੀ ਲੈ ਲਿਆ ਕੰਮ।